ਹੈ ਕਿ ਮੈਂ ਪਾਰਲਰ ਜਾ ਕੇ ਪੈਸੇ ਨਾ ਖਰਚ ਕਰਾਂ। ਮੇਰਾ ਤਾਂ ਬਿਲਕੁਲ ਨਹੀਂ ਕਰਦਾ, ਮੈਂ ਤਾਂ ਬਿਲਕੁਲ ਨਹੀਂ ਖਰਚ ਕਰ ਸਕਦੀ, ਠੀਕ ਹੈ ਜੀ। ਪਰ ਫੇਸ਼ੀਅਲ ਕਰਨਾ ਵੀ ਜ਼ਰੂਰੀ ਹੈ, ਕਿਉਂਕਿ ਫੰਕਸ਼ਨ ਆ ਗਿਆ, ਕਿਉਂਕਿ ਕਾਫੀ ਸਾਰੇ ਇਨਵੀਟੇਸ਼ਨ ਆਏ ਹੋਏ ਨੇ ਸ਼ਾਦੀਆਂ ਦੇ, ਠੀਕ ਹੈ। ਤੇ ਆਪਾਂ ਇਹ ਘਰੇ ਹੀ ਦੁੱਧ ਵਿੱਚ ਕਿਹੜੀ ਚੀਜ਼ ਮਿਕਸ ਕਰਕੇ ਆਪਾਂ ਘਰੇ ਹੀ ਆਪਾਂ ਫੇਸ਼ੀਅਲ ਆਪਣਾ ਕਰ ਸਕਦੇ ਕਿ ਜਿਹੜਾ ਆਪਣੇ ਚਿਹਰੇ ਤੇ ਇੱਕਦਮ ਬ੍ਰਾਈਟ, ਇੱਕਦਮ ਗਲੋ ਆਏ, ਕਿ ਦੂਸਰਾ ਦੇਖਣ ਵਾਲਾ ਕਵੇ ਕਿ ਕਿਹੜੇ ਪਾਰਲਰ 'ਚ ਗਏ ਸੀ, ਕਿੱਥੋਂ ਤੁਸੀਂ ਆਪਣਾ ਫੇਸ਼ੀਅਲ ਕਰਵਾਇਆ, ਸਾਨੂੰ ਵੀ ਜਰਾ ਕੁ ਦੱਸ ਦਿਓ, ਠੀਕ ਹੈ। ਫਿਰ ਤੁਸੀਂ ਕੀ ਕਹਿਣਾ? ਤੁਸੀਂ ਕਹਿਣਾ ਹੈ ਕਿ ਬਿੰਦੂ ਦੇ ਚੈਨਲ ਤੇ ਜਾਓ, ਜਿਹਦਾ ਨਾਮ ਹੈਗਾ sahib Khushi vlog, ਠੀਕ ਹੈ ਜੀ। ਚਲੋ ਜੀ, ਵੀਡੀਓ ਪੂਰੀ ਦੇਖੋ। ਪਹਿਲਾਂ ਤੁਸੀਂ ਦੇਖੋ, ਆਹ ਦੇਖੋ, ਫੇਸ਼ੀਅਲ ਕੀਤਾ ਹੋਇਆ ਆਪਾਂ ਤਿਆਰ। ਦੁੱਧ ਦੇ ਵਿੱਚ ਆਪਾਂ ਸਿਰਫ ਦੋ ਚੀਜ਼ਾਂ ਮਿਕਸ ਕੀਤੀਆਂ ਨੇ। ਪਹਿਲਾਂ ਤੁਸੀਂ ਦੇਖੋ ਕੀ ਪਾਇਆ ਹੈਗਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਲੈ ਲੈਣਾ ਦੁੱਧ, ਕੱਚਾ ਦੁੱਧ ਲੈ ਲੈਣਾ ਤੇ ਉਹਦੇ ਵਿੱਚ ਪਾਣਾ ਤੁਸੀਂ ਕੱਚੀ ਹਲਦੀ। ਕੱਚੀ ਹਲਦੀ ਜਿਹੜੀ ਹੈ ਨਾ, ਬਹੁਤ ਵਧੀਆ ਹੁੰਦੀ ਹੈ ਸਕਿਨ ਵਾਸਤੇ। ਕੱਦੂਕਸ ਕਰ ਲੈਣੀ ਹੈ ਕੱਚੀ ਹਲਦੀ ਤੇ ਫਿਰ ਤੁਸੀਂ ਕੀ ਪਾਣਾ ਹੈ? ਨਿੰਬੂ। ਨਿੰਬੂ ਪਾਣਾ ਹੈ। ਨਿੰਬੂ ਪਾ ਕੇ ਇਹ ਦੁੱਧ ਜਿਹੜਾ ਥੋੜਾ ਸੰਘਣਾ ਹੋ ਜਾਵੇਗਾ, ਇੱਕਦਮ ਕਰੀਮੀ ਟਾਈਪ ਹੋ ਜਾਵੇਗਾ। ਜਿਵੇਂ ਥੋੜਾ ਥੋੜਾ ਫਟ ਜਾਂਦਾ ਨਾ ਦੁੱਧ, ਗਰਮੀਆਂ ਦੇ ਵਿੱਚ ਆਪਾਂ ਜਿਵੇਂ ਦੁੱਧ ਬਾਹਰ ਰੱਖਦੇ ਆ, ਥੋੜਾ ਥੋੜਾ ਫਟ ਜਾਂਦਾ ਹੈ, ਉਸ ਤਰੀਕੇ ਦਾ ਹੋ ਜਾਏਗਾ, ਇੱਕਦਮ ਕਰੀਮੀ ਫਾਰਮ 'ਚ ਹੋ ਜਾਏਗਾ। ਇਹ ਦੁੱਧ ਜਿਹਨੇ ਡੇਲੀ ਲਗਾਉਣਾ ਸ਼ੁਰੂ ਕਰ ਦਿੱਤਾ, ਇਹ ਵਾਲੀ ਚੀਜ਼ ਜਿਹਨੇ ਡੇਲੀ ਲਗਾਣੀ ਸ਼ੁਰੂ ਕਰ ਦਿੱਤੀ, ਡੇਲੀ ਫੇਸ਼ੀਅਲ ਕਰਨਾ ਸ਼ੁਰੂ ਕਰਤਾ, ਮੈਂ ਕਹਿੰਦੀ ਚਿਹਰਾ ਤੁਹਾਡਾ ਟਿਊਬ ਲਾਈਟ ਵਾਂਗੂ ਜਗੇਗਾ, ਠੀਕ ਹੈ। ਬਹੁਤ ਵਧੀਆ ਹੈਗੀ ਹੈ ਰੈਮਡੀ, ਤੁਸੀਂ ਇਸਤੇਮਾਲ ਜ਼ਰੂਰ ਕਰੋ। ਤਾਂ ਜੀ ਦੇਖਿਆ ਤੁਸੀਂ ਕਿੰਨੇ ਸੌਖੇ ਤਰੀਕੇ ਨਾਲ ਇਹ ਵਾਲੀ ਕਰੀਮ ਬਣ ਕੇ ਰੈਡੀ ਹੋ ਗਈ ਹੈ ਕਿ ਸਿਰਫ ਕੱਚਾ ਦੁੱਧ, ਹਲਦੀ ਔਰ ਨਿੰਬੂ ਪਾਣਾ ਸਿਰਫ। ਤੇ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦੀ ਹਾਂ, ਮੈਨੂੰ ਇੱਕ ਮੇਰੀ ਭੈਣ ਦਾ ਕਮੈਂਟ ਆਉਂਦਾ ਰਹਿੰਦਾ ਕਿ ਉਹਨਾਂ ਦੇ ਨੋਜ਼ ਤੇ ਨਾ ਬਲੈਕ ਹੈਡਸ, ਵਾਈਟ ਹੈਡਸ ਦੀ ਪ੍ਰੋਬਲਮ ਹੈ, ਉਹ ਕਿਵੇਂ ਠੀਕ ਹੁੰਦੀ? ਵੈਸੇ ਮੈਂ ਪਹਿਲਾਂ ਵੀ ਇੱਕ ਵਾਰ ਦੱਸਿਆ ਸੀ, ਸ਼ਾਇਦ ਉਹਨਾਂ ਵੀਡੀਓ ਨਹੀਂ ਦੇਖੀ। ਤੁਸੀਂ ਕੀ ਕਰਨਾ, ਇਸ ਤਰੀਕੇ ਨਾਲ ਰਾਤ ਨੂੰ ਨਾ ਵੈਸਲੀਨ ਲੈ ਲੈਣੀ ਹੈ ਰਾਤ ਦੇ ਸਮੇਂ, ਠੀਕ ਹੈ। ਰਾਤ ਦੇ ਸਮੇਂ ਤੁਸੀਂ ਵੈਸਲੀਨ ਜਿਹੜੀ ਹੈ ਨਾ, ਮੋਟੀ ਮੋਟੀ ਕੋਟ ਲਾ ਲੈਣੀ ਹੈ, ਜਿੱਥੇ ਵੀ ਤੁਹਾਡੇ ਬਲੈਕ ਹੈਡਸ, ਵਾਈਟ ਹੈਡ ਨੇ ਨਾ, ਉੱਥੇ ਲਾਣੀ ਹੈ। ਜਿਹੜੇ ਨੋਜ਼ ਤੇ ਆ ਤੇ ਨੋਜ਼ ਤੇ ਲਾਣੀ, ਅਗਰ ਹੈਡ ਤੇ ਹੈਗੀ ਹੈਡ ਤੇ ਲਾ ਲਓ, ਅਗਰ ਚਿੰਨ ਤੇ ਹੈਗੀ ਹੈ ਤੇ ਚਿੰਨ ਤੇ ਲਾ ਲਓ, ਠੀਕ ਹੈ। ਮੋਟੀ ਕੋਟ ਲਾਣੀ ਹੈ, ਠੀਕ ਹੈ। ਤੇ ਇਹਨੂੰ ਤੁਸੀਂ ਦਸ ਮਿੰਟ ਇਸ ਤਰੀਕੇ ਨਾਲ ਮਸਾਜ ਕਰਦੇ ਰਹਿਣਾ ਹੈ, ਇਸ ਤਰੀਕੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਮਸਾਜ ਕਰਦੇ ਰਹਿਣਾ ਕਿ ਜਿਹੜੇ ਤੁਹਾਡੇ ਬਲੈਕ ਹੈਡਸ, ਵਾਈਟ ਹੈਡਸ ਨੇ ਨਾ, ਇੱਕਦਮ ਸੌਫਟ ਹੋ ਜਾਣ। ਪੂਰੀ ਰਾਤ ਇਹਨੂੰ ਲੱਗਾ ਰਵੇ ਤਾਂ ਸਭ ਤੋਂ ਵਧੀਆ ਗੱਲ ਹੈ। ਅਗਰ ਦਿਨੇ ਕਰ ਸਕਦੇ ਹੋ ਤਾਂ ਫਿਰ ਤੁਸੀਂ ਘੰਟਾ ਤੱਕ ਤੇ ਅੱਧਾ ਘੰਟਾ ਲਗਾ ਕੇ ਰੱਖਣਾ ਜ਼ਰੂਰੀ ਹੈ, ਠੀਕ ਹੈ। ਇਸ ਤਰੀਕੇ ਨਾਲ ਰਾਤ ਨੂੰ ਤੁਸੀਂ ਲਗਾ ਲੈਣਾ। ਫਿਰ ਤੁਸੀਂ ਕੀ ਲੈਣਾ ਹੈਗਾ? ਸਵੇਰ ਉੱਠ ਕੇ ਗਰਮ ਪਾਣੀ, ਗਰਮ ਪਾਣੀ ਲੈਣਾ। ਇਸ ਤਰੀਕੇ ਨਾਲ ਤੁਸੀਂ ਰੁਮਾਲ ਲੈ ਲੈਣਾ, ਠੀਕ ਹੈ। ਇਸ ਤਰੀਕੇ ਨਾਲ ਸੌਫਟ ਰੁਮਾਲ ਲੈਣਾ, ਟਾਵਲ ਵਾਲਾ ਰੁਮਾਲ ਲੈਣਾ। ਇਹਨੂੰ ਇਹਦੇ ਵਿੱਚ ਡਿਪ ਕਰਨਾ ਹੈ। ਧਿਆਨ ਰਵੇ, ਗਰਮ ਹੈ ਪਾਣੀ, ਹੱਥ ਨਾ ਜਲੇ। ਗਰਮ ਪਾਣੀ ਲੈਣਾ, ਇਸ ਤਰੀਕੇ ਨਾਲ ਇਹਨੂੰ ਡਿਪ ਕਰਨਾ ਹੈ। ਅਗਰ ਇਸ ਤਰੀਕੇ ਨਾਲ ਡਿਪ ਕਰਕੇ ਤੁਸੀਂ ਨਹੀਂ ਭਾਫ ਲੈ ਸਕਦੇ, ਪਤੀਲੇ 'ਚ ਪਾਣੀ ਗਰਮ ਕਰਕੇ ਤੇ ਪੂਰੇ ਮੂੰਹ ਦੀ ਭਾਫ ਲਓ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਕੀ ਕਰਨਾ ਹੈ? ਗਰਮ ਗਰਮ ਰੁਮਾਲ ਇਸ ਤਰੀਕੇ ਨਾਲ ਭਾਫ ਦੇਣੀ ਆਪਣੇ ਚਿਹਰੇ ਨੂੰ। ਅਗਰ ਤੁਸੀਂ ਪੂਰੇ ਚਿਹਰੇ ਨੂੰ ਦੇਣੀ ਹੈ ਤਾਂ ਪਾਣੀ ਗਰਮ ਕਰ ਲਓ, ਉਹਦੇ ਉੱਪਰ ਇਸ ਤਰੀਕੇ ਨਾਲ ਤੁਸੀਂ ਪੰਜ ਮਿੰਟ ਆਪਣੇ ਚਿਹਰੇ ਦੀ ਭਾਫ ਕਰੋ। ਜਦੋਂ ਤੁਸੀਂ ਉਹ ਭਾਫ ਕਰਨ ਲੱਗ ਗਏ ਨਾ, ਤੇ ਜਿਹੜੇ ਤੁਹਾਡੇ black black heads, white head ਨੇ ਨਾ, ਉਹ ਸੌਫਟ ਹੋ ਜਾਣਗੇ। ਤੇ ਉਹ ਫਿਰ ਤੁਸੀਂ ਇਸ ਤਰੀਕੇ ਨਾਲ ਹੌਲੀ ਹੌਲੀ ਜਦੋਂ ਕੱਢੋਗੇ ਨਾ, ਸਾਰੇ ਨਿਕਲ ਜਾਣਗੇ ਤੇ ਬਿਲਕੁਲ ਜਿਹੜੀ ਤੁਹਾਡੇ ਨੋਜ਼ ਬਿਲਕੁਲ ਸਾਫ਼ ਹੋ ਜਾਵੇਗੀ।
ਵੈਸਲੀਨ ਤੁਸੀਂ ਕਿਤੇ ਵਿਆਹ, ਪਾਰਟੀ, ਸ਼ਾਦੀ ਤੇ ਜਾਣਾ ਹੋਵੇ, ਇਸ ਤਰੀਕੇ ਨਾਲ ਦੁੱਧ ਨਾਲ ਫੇਸ਼ੀਅਲ ਕਰਕੇ ਤੁਸੀਂ ਦੇਖਿਓ। ਡੇਲੀ ਕਰੋ, ਇਹ ਨਹੀਂ ਹੈਗਾ ਵਿਆਹ ਸ਼ਾਦੀ ਤੇ, ਇਸ ਤਰੀਕੇ ਨਾਲ ਤੁਸੀਂ ਡੇਲੀ ਕਰਨਾ ਹੈ। ਤੁਸੀਂ ਰੂੰ ਲੈ ਸਕਦੇ ਹੋ, ਰੂੰ ਦੀ ਮਦਦ ਨਾਲ ਪੂਰੇ ਚਿਹਰੇ ਤੇ ਇਸ ਤਰੀਕੇ ਨਾਲ ਅਪਲਾਈ ਕਰਨਾ, ਨਹੀਂ ਤੇ ਹੱਥਾਂ ਦੇ ਨਾਲ ਹੀ ਅਪਲਾਈ ਕਰ ਸਕਦੇ ਹੋ। ਇਹ ਤੁਸੀਂ ਇਹ ਵੈਸੇ ਮੈਂ ਫੇਸ ਵਾਸ਼ ਵੀ ਇਹਦੇ ਨਾਲ ਹੀ ਕਰਨੀ ਹੁੰਦੀ ਹੈ। ਉਸ ਟਾਈਮ ਮੈਂ ਕੱਚਾ ਦੁੱਧ, ਨਿੰਬੂ ਹੀ ਐਡ ਕਰਦੀ ਹਾਂ, ਉਸ ਟਾਈਮ ਮੈਂ ਹਲਦੀ ਨਹੀਂ ਐਡ ਕਰਦੀ ਹੈਗੀ। ਤੇ ਇਹ ਮੈਂ ਡੇਲੀ ਇਹਦੇ ਨਾਲ ਫੇਸ ਵੀ ਵਾਸ਼ ਕਰਦੀ ਹਾਂ। ਮੈਂ ਕਹਿੰਦੀ ਹਾਂ ਤੁਸੀਂ ਕਰਕੇ ਦੇਖਿਓ, ਤੁਹਾਡਾ ਚਿਹਰਾ ਇੱਕਦਮ ਸਾਫ਼ ਸੁਥਰਾ, ਇੱਕਦਮ ਮੁਲਾਇਮ, ਇੱਕਦਮ ਗੋਰਾ ਚਿੱਟਾ ਹੋ ਜਾਵੇਗਾ, ਠੀਕ ਹੈ। ਇਹ ਬਾਪਾਂ ਦਾ ਵੀ ਬਾਪ ਹੈ ਵਾਲਾ ਫੇਸ਼ੀਅਲ, ਵੱਡੇ ਵੱਡੇ ਫੇਸ਼ੀਅਲ ਇਸ ਫੇਸ਼ੀਅਲ ਦੇ ਅੱਗੇ ਫੇਲ ਨੇ, ਠੀਕ ਹੈ। ਕਰਕੇ ਦੇਖਿਓ ਤੁਸੀਂ ਤੇ ਤੁਹਾਡਾ ਚਿਹਰਾ ਤੁਸੀਂ ਦੇਖਿਓ। ਤੁਸੀਂ ਨਾ ਇੱਕ ਹਫਤਾ ਲਗਾਤਾਰ ਕਰਕੇ ਫਿਰ ਤੁਸੀਂ ਦੇਖਿਓ, ਮੇਰੀ ਵੀਡੀਓ ਤੇ ਆ ਕੇ ਕਮੈਂਟ ਕਰਿਓ, ਤੁਸੀਂ ਕਹੋਗੇ ਵਾਕਿਆ ਹੀ ਦੀਦੀ ਸਾਡਾ ਚਿਹਰਾ ਇੱਕਦਮ ਸਾਫ਼ ਹੋਣਾ ਸ਼ੁਰੂ ਹੋ ਗਿਆ। ਜਿਨ੍ਹਾਂ ਦੇ ਛਾਈਆਂ ਵੀ ਹੈਗੀਆਂ ਨੇ ਨਾ, ਉਹ ਵੀ ਲਾਈਟ ਪੈਣੀਆਂ ਸ਼ੁਰੂ ਹੋ ਜਾਣਗੀਆਂ, ਔਰ ਜਿਨ੍ਹਾਂ ਦੇ ਦਾਗ ਧੱਬੇ ਨੇ ਚਿਹਰੇ ਤੇ, ਉਹ ਵੀ ਠੀਕ ਹੋਣੇ ਸ਼ੁਰੂ ਹੋ ਜਾਣਗੇ, ਠੀਕ ਹੈ। ਤੇ ਇੱਕਦਮ ਚਿਹਰਾ ਸੌਫਟ ਹੋ ਜਾਏਗਾ। ਜਿਹੜੀ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹ ਡਰਾਈ ਸਕਿਨ ਤੇ ਹੁੰਦੀਆਂ ਨੇ। ਜਦੋਂ ਤੁਸੀਂ ਇਹ ਵਾਲਾ ਫੇਸ਼ੀਅਲ ਜਿਹੜਾ ਕਰਨ ਲੱਗ ਗਏ ਨਾ, ਤੇ ਤੁਹਾਡੀਆਂ ਝੁਰੜੀਆਂ ਵੀ ਠੀਕ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ। ਇਸ ਤਰੀਕੇ ਨਾਲ ਪੂਰੇ ਚਿਹਰੇ ਤੇ ਲਗਾ ਕੇ ਇਸ ਤਰੀਕੇ ਨਾਲ ਕਰਨੀ ਹੈਗੀ ਤੁਸੀਂ ਮਸਾਜ। ਚਿਹਰਾ ਤੁਹਾਡਾ ਇੱਕਦਮ ਗੋਰਾ ਚਿੱਟਾ, ਇੱਕਦਮ ਨਿਖਰ ਜਾਏਗਾ। ਤੁਸੀਂ ਕਰਕੇ ਦੇਖਿਓ, ਠੀਕ ਹੈ, ਕਿਉਂਕਿ ਕਹਿਣ 'ਚ ਤੇ ਕਰਨ 'ਚ ਬਹੁਤ ਫਰਕ ਹੁੰਦਾ। ਜਦੋਂ ਤੁਸੀਂ ਕਰਨ ਲੱਗ ਗਏ ਨਾ, ਤੁਸੀਂ ਕਹਿਣਾ ਵਾਕਿਆ ਹੀ ਦੀਦੀ ਬਹੁਤ ਵਧੀਆ ਸਾਨੂੰ ਫੇਸ਼ੀਅਲ ਦੱਸਿਆ ਹੈ। ਕੱਚੀ ਹਲਦੀ ਅੱਜ ਕੱਲ੍ਹ ਆਮ ਮਾਰਕੀਟ ਵਿੱਚ ਮਿਲ ਜਾਂਦੀ ਹੈ, ਤੁਸੀਂ ਲਿਆ ਕੇ ਰੱਖ ਸਕ ਛੱਡੋ, ਹੈ ਨਾ। ਵੀਹ ਤੀਹ ਦੀ ਕਿੰਨੀ ਹਲਦੀ ਆ ਜਾਂਦੀ ਹੈ, ਜਿਵੇਂ ਅਦਰਕ ਦੀਆਂ ਗੱਠਾਂ ਹੁੰਦੀਆਂ, ਤੁਸੀਂ ਦੇਖ ਹੀ ਲਿਆ ਜਦੋਂ ਮੈਂ ਕੱਦੂਕਸ ਕੀਤੀ ਹੈ, ਉਸ ਤਰੀਕੇ ਦੀ ਹੁੰਦੀ ਹੈ। ਕਿਉਂਕਿ ਜਿਹੜੀ ਕਿਚਨ ਵਾਲੀ ਹਲਦੀ ਹੈ ਨਾ, ਉਹਦਾ ਕਲਰ ਜਿਹੜਾ ਹੈ ਨਾ ਆਪਣੇ ਫੇਸ ਤੇ ਚੜ੍ਹ ਜਾਂਦਾ ਹੈ, ਕਿਉਂਕਿ ਕਈ ਵਾਰ ਹੁੰਦਾ ਉਹਦੇ ਵਿੱਚ ਕੈਮੀਕਲ ਹੁੰਦੇ ਨੇ, ਕੋਈ ਪਾਊਡਰ ਮਿਕਸ ਹੁੰਦੇ ਨੇ ਕਲਰ ਵਾਲੇ, ਕਿ ਜਿਹੜੇ ਆਪਣੀ ਸਕਿਨ ਨੂੰ ਨੁਕਸਾਨ ਦਿੰਦੇ ਨੇ। ਤੇ ਜਿਹੜੀ ਕੱਚੀ ਹਲਦੀ ਹੁੰਦੀ ਹੈ ਉਹ ਤਾਂ ਪਿਓਰ ਹੁੰਦੀ ਹੈ ਨਾ, ਉਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਹੁੰਦਾ, ਕਿਉਂਕਿ ਸੇਫਟੀ ਬਹੁਤ ਜ਼ਰੂਰੀ ਹੈ ਆਪਣੇ ਹੱਥ ਹੀ। ਇਸ ਤਰੀਕੇ ਨਾਲ ਕੱਚੀ ਹਲਦੀ ਲਿਆ ਕੇ ਤੁਸੀਂ ਕਾਫੀ ਸਾਰੀ ਲਿਆ ਕੇ ਗਰਮੀ ਗਰਮੀ ਰੱਖ ਛੱਡੋ, ਜਦੋਂ ਗਰਮੀ 'ਚ ਸੁੱਕ ਵੀ ਜਾਏਗੀ ਤੇ ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ। ਹੁਣ ਤਾਂ ਚਲੋ ਕੱਦੂਕਸ਼ ਕਰਕੇ ਆਪਾਂ ਇੱਦਾਂ ਪਾ ਲੈਂਦੇ ਹਾਂ, ਤੇ ਗਰਮੀਆਂ ਦੇ ਵਿੱਚ ਤੁਸੀਂ ਉਹਦਾ ਪਾਊਡਰ ਬਣਾ ਕੇ ਫਿਰ ਤੁਸੀਂ ਉਹਨੂੰ ਇਸਤੇਮਾਲ ਕਰ ਸਕਦੇ ਹੋ। ਮੈਂ ਤਾਂ ਹੁਣ ਲਿਆ ਕੇ ਰੱਖ ਲਈ ਹੈ, ਤੇ ਹੁਣ ਮੈਂ ਇਹਨੂੰ ਜਦੋਂ ਗਰਮੀ 'ਚ ਸੁੱਕ ਜੂਗੀ ਤੇ ਮੈਂ ਪਾਊਡਰ ਵੀ ਬਣਾ ਕੇ ਉਹਦਾ ਰੱਖ ਲੈਣਾ ਹੈ, ਠੀਕ ਹੈ। ਤੇ ਇਸ ਤਰੀਕੇ ਨਾਲ ਫਿਰ ਤੁਸੀਂ ਇੱਕ ਵਾਰੀ ਮਸ ਮਸਾਜ ਚੰਗੀ ਕਰ ਲੈਣੀ ਹੈ, ਫਿਰ ਤੁਸੀਂ ਲਗਾ ਲੈਣੀ ਦੂਜੀ ਵਾਰ। ਜਿੰਨਾ ਚਿਰ ਦੁੱਧ ਸਾਰਾ ਖਤਮ ਨਹੀਂ ਹੁੰਦਾ ਹੈਗਾ, ਤੁਸੀਂ ਇਹਨੂੰ ਲਗਾ ਲਗਾ ਕੇ ਇਹਦੀ ਮਸਾਜ ਕਰੀ ਜਾਣੀ। ਨੈਕ ਤੇ ਵੀ ਲਗਾ ਸਕਦੇ ਹੋ, ਗਰਦਨ ਤੇ ਵੀ ਲਗਾ ਸਕਦੇ ਹੋ, ਠੀਕ ਹੈ। ਚਿਹਰਾ ਇੱਕਦਮ ਦੁੱਧ ਵਾਂਗੂ ਹੋ ਜਾਵੇਗਾ ਤੁਹਾਡਾ, ਲਗਾਈ ਚੱਲੋ, ਠੀਕ ਹੈ। ਨੈਕ ਤੇ ਲਗਾ ਲਓ, ਨਹਾਉਣ ਤੋਂ ਪਹਿਲਾਂ ਤੁਸੀਂ, ਜਾਣ ਤੋਂ ਪਹਿਲਾਂ ਹੀ ਤੁਸੀਂ ਇਹ ਦਸ ਪੰਦਰਾਂ ਮਿੰਟ ਪਹਿਲਾਂ ਹੀ ਫੇਸ਼ੀਅਲ ਕਰ ਸਕਦੇ ਹੋ। ਡੇਲੀ ਕਰੋ। ਜਦੋਂ ਵੀ ਤੁਸੀਂ ਵੈਸੇ ਫੇਸ ਵਾਸ਼ ਕਰਨਾ ਹੋਵੇ, ਇਸ ਤਰੀਕੇ ਨਾਲ ਬਣਾ ਕੇ ਰੱਖ ਲਓ ਸਵੇਰੇ ਹੀ। ਦੁੱਧ ਦੋ ਤਿੰਨ ਚਮਚੇ ਦੁੱਧ ਨਹੀਂ ਖਤਮ ਹੋਣਾ, ਦੋ ਚਾਰ ਬੂੰਦਾਂ ਨਿੰਬੂ ਦੀਆਂ ਪਾ ਲਓ ਤੇ ਹਲਦੀ ਮਿਕਸ ਕਰਕੇ ਰੱਖ ਲਓ। ਜਦੋਂ ਤੁਹਾਡਾ ਫੇਸ ਤੁਸੀਂ ਵਾਸ਼ ਕਰਨਾ ਹੋਵੇ, ਉਸ ਤਰੀਕੇ ਉਦੋਂ ਹੀ ਤੁਸੀਂ ਇਸ ਤਰੀਕੇ ਨਾਲ ਮਸਾਜ ਇਹਦੀ ਕਰ ਲਿਆ ਕਰੋ।
ਸਾਰੀ ਗੰਦੀ ਮੈਲ, ਡਸਟ ਜਿਹੜੀ ਸਾਰੀ ਨਿਕਲ ਜਾਂਦੀ ਹੈ ਤੇ ਇੱਕਦਮ ਚਿਹਰਾ ਸੋਨੇ ਵਾਂਗੂ ਚਮਕ ਜਾਂਦਾ ਹੈ। ਹਾਂ, ਦੇਖੋ ਕਿੰਨੀ ਗੰਦਗੀ ਨਿਕਲੀ ਹੈ ਤੇ ਮੇਰਾ ਕਿੱਦਾਂ ਲੱਗ ਰਿਹਾ ਸਿਰ ਦੇ ਉੱਪਰ ਗੁਲਾਬ ਦੇ ਫੁੱਲਾਂ ਦਾ ਕਲਿੱਪ। ਦੇਖੋ, ਤੁਸੀਂ ਚਿਹਰਾ ਦੇਖ ਸਕਦੇ ਹੋ ਨਾ, ਜੇ ਕੋਈ ਫਿਲਟਰ ਹੁੰਦਾ ਜਾਂ ਕੁਝ ਹੁੰਦਾ ਉਹ ਆਪੇ ਨਜ਼ਰ ਆ ਜਾਣਾ ਸੀ। ਇਹ ਵਿਦਆਊਟ ਫਿਲਟਰ ਹੈ। ਦੇਖੋ ਕਿੰਨੀ ਗੰਦਗੀ ਜਿਹੜੀ ਚਿਹਰੇ ਦੀ ਇੱਕਦਮ ਬਾਹਰ ਨਿਕਲ ਗਈ ਹੈ, ਠੀਕ ਹੈ। ਹਾਂ ਦੇਖੋ, ਇਹ ਮੈਂ ਸਾਰਾ ਹੀ ਇਸਤੇਮਾਲ ਕਰ ਲੈਣਾ ਆਪਣੇ ਚਿਹਰੇ ਤੇ। ਇਸ ਤਰੀਕੇ ਨਾਲ ਆਪਣੇ ਚਿਹਰੇ ਤੇ ਲਗਾਈ ਚੱਲੋ ਤੇ ਮਸਾਜ ਕਰੀ ਚੱਲੋ। ਮੈਂ ਥੋੜ੍ਹੀ ਜਿਹੀ ਮਸਾਜ ਕਰਕੇ ਫਿਰ ਤੁਹਾਨੂੰ ਦੱਸਦੀ ਹਾਂ ਇਹਦਾ ਰਿਜ਼ਲਟ। ਲਓ ਜੀ, ਤੇ ਹੁਣ ਮੈਂ ਥੋੜ੍ਹੀ ਜਿਹੀ ਮਸਾਜ ਕਰਕੇ ਨਾ ਫਿਰ ਤੁਹਾਨੂੰ ਮਿਲਦੀ ਹਾਂ ਇੱਕ ਵੀਡੀਓ ਜੀ। ਦੇਖੋ ਜੀ, ਫੇਸ਼ੀਅਲ ਹੋ ਗਿਆ ਮੇਰਾ ਕੰਪਲੀਟ। ਪੂਰੇ ਵੀਹ ਮਿੰਟ ਲਗਾਏ ਨੇ ਮੈਨੂੰ ਮਸਾਜ ਕਰਨ ਨੂੰ। ਹਲਕੇ ਹਲਕੇ ਮਸਾਜ ਕੀਤੀ ਹੈ ਕਿਉਂਕਿ ਮੈਂ ਸਾਰਾ ਜਿਹੜਾ ਦੁੱਧ ਸੀ ਨਾ ਸਾਰਾ ਹੀ ਲਗਾਇਆ, ਵੇਸਟ ਨਹੀਂ ਕੀਤਾ ਹੈਗਾ, ਠੀਕ ਹੈ। ਦੁੱਧ ਮੇਰੇ ਕੋਲ ਚਾਰ ਪੰਜ ਚਮਚੇ ਪੈ ਗਿਆ ਸੀ, ਤੁਸੀਂ ਸਿਰਫ ਦੋ ਤਿੰਨ ਚਮਚੇ ਹੀ ਲੈਣੇ ਆ ਦੁੱਧ ਦੇ, ਕਿ ਜਿਹੜਾ ਤੁਹਾਡੇ ਫੇਸ ਤੇ ਬਸ ਪੂਰਾ ਹੋ ਜਾਵੇ। ਦੇਖੋ, ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਤੇ ਕਰਨੀ ਹੈਗੀ ਮਸਾਜ। ਇਸ ਤਰੀਕੇ ਨਾਲ ਮੈਂ ਤਾਂ ਗੁਨਗੁਨਾ ਪਾਣੀ ਕੀਤਾ ਹੋਇਆ ਹੈ, ਤੁਸੀਂ ਠੰਡਾ ਵੀ ਕਰ ਸਕਦੇ ਹੋ, ਚਿਹਰੇ ਨੂੰ ਬਿਲਕੁਲ ਸਾਫ਼ ਕਰ ਸਕਦੇ ਹੋ। ਦੇਖੋ ਇੰਨਾ ਵਧੀਆ ਨਿਖਾਰ, ਇਹਦੇ ਨਾਲ ਹੀ ਸਿਰਫ ਦੋ ਚੀਜ਼ਾਂ ਕੀਤੀਆਂ ਦੁੱਧ ਵਿੱਚ ਮਿਕਸ ਤੇ ਚਿਹਰਾ ਬਿਲਕੁਲ ਹੋ ਗਿਆ ਹੈ ਟਿਊਬ ਲਾਈਟ ਵਾਂਗੂ ਚਮਕਾ ਮਾਰ ਰਿਹਾ ਹੈ। ਦੇਖੋ ਕਿੰਨਾ ਪਿਆਰਾ ਹੋ ਗਿਆ ਹੈ, ਠੀਕ ਹੈ। ਇਹ ਮੇਰਾ ਫੇਵਰਟ ਹੈਗਾ ਇਹ ਫੇਸ਼ੀਅਲ, ਠੀਕ ਹੈ। ਬਹੁਤ ਵਧੀਆ ਮੈਨੂੰ ਲੱਗਦਾ ਇਹ ਵਾਲਾ ਫੇਸ਼ੀਅਲ ਦੁੱਧ ਦੇ ਵਿੱਚ ਦਾ ਨਿੰਬੂ ਫਟਾ ਕੇ ਨਾ, ਮੈਂ ਕਹਿੰਦੀ ਹਾਂ ਸੱਚੀ ਗੱਲ ਹੈ, ਕਮਾਲ ਦਾ ਫੇਸ਼ੀਅਲ ਹੈ, ਕਮਾਲ ਦਾ, ਬਹੁਤ ਵਧੀਆ ਹੈ, ਠੀਕ ਹੈ। ਤੁਸੀਂ ਜੇਠਾ ਲਾਲ ਦੇਖਦੇ ਹੋਵੋਗੇ ਨਾ ਤਾਰਕ ਮਹਿਤਾ ਵਿੱਚ ਉਲਟਾ ਚਸ਼ਮਾ, ਬਬੀਤਾ ਵੀ ਇਸ ਰੈਮਡੀ ਨੂੰ ਇਸਤੇਮਾਲ ਕਰਦੀ, ਉਹਦਾ ਚਿਹਰਾ ਤੁਸੀਂ ਦੇਖੋ ਕਿੰਨਾ ਵਧੀਆ ਹੈ, ਕਿੰਨਾ ਬ੍ਰਾਈਟ ਹੈ, ਠੀਕ ਹੈ। ਮੈਂ ਉਹਦੀ ਆਈਡੀ ਦੇਖੀ ਇੱਕ ਦਿਨ, ਉਹ ਵੀ ਆਹ ਚੀਜ਼ ਦਾ ਬਹੁਤ ਹੀ ਇਸਤੇਮਾਲ ਕਰਦੀ ਹੈ, ਬਹੁਤ ਵਧੀਆ ਹੈ। ਤੇ ਹਾਂਜੀ, ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਥੋੜ੍ਹੀ ਜਿਹੀ ਵੀ ਇਹਦੇ ਵਿੱਚ ਇਨਫੋਰਮੇਸ਼ਨ ਮਿਲੀ ਹੋਵੇ ਤੇ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਕਿੱਥੋਂ ਕਿੱਥੋਂ ਤੁਸੀਂ ਮੇਰੀ ਵੀਡੀਓ ਦੇਖਦੇ ਹੋ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਤੇ ਕਿਸ ਵਿਸ਼ੇ ਤੇ ਵੀਡੀਓ ਲੈ ਕੇ ਆਵਾਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਠੀਕ ਹੈ। ਤੇ ਫਿਰ ਮੈਂ ਆਪਾਂ ਮਿਲਦੇ ਹਾਂ ਇੱਕ ਨਵੀਂ ਰੈਮਡੀ ਨਾਲ, ਇੱਕ ਨਵੇਂ ਦਿਨ ਨਾਲ, ਇੱਕ ਨਵੀਂ ਸ਼ੁਰੂਆਤ ਨਾਲ। ਸ਼ਾਮ ਦੀ ਵੀਡੀਓ ਤੁਸੀਂ ਜ਼ਰੂਰ ਦੇਖਣਾ ਅੱਠ ਵਜੇ, ਉਹ ਮੈਂ ਤੁਹਾਨੂੰ ਡੇਲੀ ਮਸਾਜ ਦੀ ਵੀਡੀਓ ਦੱਸਣੀ ਹੁੰਦੀ ਹੈ। ਡੇਲੀ ਜਿਹੜੇ ਫੇਸ ਯੋਗਾ ਹੁੰਦਾ, ਉਹਦੀ ਦੱਸਦੀ ਹੁੰਦੀ। ਉਹਦੇ ਨਾਲ ਕੀ ਹੁੰਦਾ, ਸਾਡੀ ਸਕਿਨ ਜਿਹੜੀ ਲੂਜ਼ ਨਹੀਂ ਹੁੰਦੀ ਹੈਗੀ। ਜਿਨ੍ਹਾਂ ਦੀ ਲੂਜ਼ ਉਹ ਠੀਕ ਹੋ ਜਾਏਗੀ, ਜਿਨ੍ਹਾਂ ਦੇ ਰਿੰਕਲ ਨੇ, ਜਿਨ੍ਹਾਂ ਦੇ ਹੋਈਆਂ ਪਈਆਂ ਨੇ, ਝੁਰੜੀਆਂ ਹੋਈਆਂ ਪਈਆਂ ਨੇ, ਉਹ ਯੋਗਾ ਨਾਲ ਠੀਕ ਹੋ ਜਾਣਗੀਆਂ। ਡੇਲੀ ਤੁਸੀਂ ਅੱਠ ਵਜੇ ਵੀਡੀਓ ਦੇਖਿਆ ਕਰੋ, ਮੇਰੇ ਨਾਲ ਨਾਲ ਉਹ ਸਟੈਪ ਕਰਿਆ ਕਰੋ। ਕਿਹੜੀ ਕਿਹੜੀ ਚੀਜ਼ਾਂ ਦੇ ਨਾਲ ਮੈਂ ਆਪਣੇ ਫੇਸ ਦੀ ਮਸਾਜ ਕਰਨੀ ਹੈ, ਨਾਲ ਤੁਸੀਂ ਉਹ ਦੇਖਿਆ ਕਰੋ ਤੇ ਨਾਲ ਹੀ ਤੁਸੀਂ ਮਸਾਜ ਕਰਿਆ ਕਰੋ। ਚਲੋ ਜੀ, ਫਿਰ ਮਿਲਦੇ ਹਾਂ ਨਈ ਵੀਡੀਓ 'ਚ, ਨਏ ਦਿਨ 'ਚ, ਨਈ ਸ਼ੁਰੂਆਤ 'ਚ। ਬਾਏ।